ਮੈਂ ਇੱਕ ਵੀਡੀਓ ਪਾਈ ਸੀ ਵੀ ਛੱਡ ਦਿਓ ਜਪੁਜੀ ਸਾਹਿਬ ਪੜ੍ਹਨਾ, ਤੁਹਾਨੂੰ ਜਪੁਜੀ ਸਾਹਿਬ ਦੀ ਸਮਝ ਨਹੀਂ ਆਉਣੀ। ਹਾਂ, ਇਹ ਗੱਲ ਮੈਂ ਸੱਚ ਆਖੀ ਸੀ। ਇਸ ਵੀਡੀਓ ਨੂੰ ਪੂਰੀ ਵੇਖ ਲਇਓ, ਸ਼ਾਇਦ ਤੁਹਾਨੂੰ ਜਪੁਜੀ ਸਾਹਿਬ ਦੀ ਸਮਝ ਆ ਜਾਵੇ। ਸ਼ਾਇਦ ਤੁਹਾਨੂੰ ਜਪੁਜੀ ਸਾਹਿਬ ਵਾਰ-ਵਾਰ ਜਾਂ ਹਰ ਰੋਜ਼ ਪੜ੍ਹਨ ਦੀ ਜ਼ਰੂਰਤ ਨਾ ਪਵੇ। ਵੈਸੇ ਤਾਂ ਇਸ ਵੀਡੀਓ ਦੇ ਕਮੈਂਟ ਜਿਹੜੇ ਆ ਨਾ, ਉਹ ਸਾਰੇ ਹੀ ਬਹੁਤ ਵਧੀਆ, ਧੰਨਵਾਦ ਆ ਲਾਈਕ, ਸ਼ੇਅਰ ਤੇ ਕਮੈਂਟ ਕਰਨ ਵਾਲਿਆਂ ਦਾ। ਪਰ ਇੱਕ ਕਮੈਂਟ ਉਹਨਾਂ ਸਾਰਿਆਂ ਕਮੈਂਟਾਂ ਦੇ ਵਿੱਚੋਂ ਅਲੱਗ ਆ ਹੈ। ਇਹ ਵੀ ਕਮੈਂਟ ਮਾੜਾ ਨਹੀਂ, ਇਹ ਵੀ ਕਮੈਂਟ ਬਹੁਤ ਵਧੀਆ, ਕਿਉਂਕਿ ਇਸੇ ਕਮੈਂਟ ਨਾਲ ਮੈਨੂੰ ਅੱਗੇ ਗੱਲ ਕਰਨ ਦਾ ਤੇ ਤੁਹਾਨੂੰ ਸਮਝਾਉਣ ਦਾ ਮੌਕਾ ਮਿਲ ਗਿਆ। ਇਹ ਕਮੈਂਟ ਵਾ ਵੀ ਜਪੁਜੀ ਸਾਹਿਬ ਤਾਂ ਪੜ੍ਹਨਾ ਚਾਹੀਦਾ। ਹਾਂਜੀ ਗੁਰਮੇਲ ਸਿੰਘ ਜੀ, ਜਪੁਜੀ ਸਾਹਿਬ ਨੂੰ ਕਿੰਨੀ ਕੁ ਵਾਰ ਪੜ੍ਹਨਾ ਚਾਹੀਦਾ? ਕਿਹੜੀ ਉਹ ਐਸੀ ਗੱਲ ਆ ਜਪੁਜੀ ਸਾਹਿਬ ਦੇ ਵਿੱਚ ਵੀ ਜਿਹੜਾ ਤੁਹਾਨੂੰ ਵਾਰ-ਵਾਰ ਪੜ੍ਹਨ ਦੇ ਨਾਲ ਵੀ ਸਮਝ ਨਹੀਂ ਆਉਂਦੀ? ਜਪੁਜੀ ਸਾਹਿਬ ਨੂੰ ਵਾਰ-ਵਾਰ ਪੜ੍ਹਨਾ ਨਹੀਂਗਾ, ਜਪੁਜੀ ਸਾਹਿਬ ਨੂੰ ਸਮਝਣਾ ਵੀ ਜਪੁਜੀ ਸਾਹਿਬ ਦੇ ਵਿੱਚ ਲਿਖਿਆ ਕੀ ਹੋਇਆ। ਤੁਸੀਂ ਉਹ ਕੰਮ ਕਰਨੇ ਆ ਜੋ ਜਪੁਜੀ ਸਾਹਿਬ ਤੁਹਾਨੂੰ ਆਖ ਰਿਹਾ, ਪਰ ਤੁਸੀਂ ਉਹ ਕੰਮ ਕਰਨ ਦੀ ਬਜਾਏ ਜਪੁਜੀ ਸਾਹਿਬ ਨੂੰ ਵਾਰ-ਵਾਰ ਕਰੀ ਜਾਂਦੇ ਆ, ਸਿਰਫ ਰਾਗੀਆਂ, ਢਾਡੀਆਂ ਤੇ ਕਥਾਵਾਚਕਾਂ ਦੇ ਕਹਿਣ ਦਾ ਕਰਕੇ। ਹੁਣ ਮੰਨ ਲਓ ਜਦੋਂ ਤੁਸੀਂ ਕੋਈ ਕੋਠੀ ਜਾਂ ਬਿਲਡਿੰਗ ਬਣਾਉਂਦੇ ਆ ਤੇ ਉਹਦਾ ਪਹਿਲਾਂ ਨਕਸ਼ਾ ਤਿਆਰ ਕਰਵਾਉਂਦੇ ਆ ਨਾ, ਕਿ ਉਹ ਨਕਸ਼ੇ ਨੂੰ ਵੇਖ ਵੇਖ ਕੇ ਜਾਂ ਨਕਸ਼ੇ ਨੂੰ ਪੜ੍ਹ ਕੇ ਵੀ ਇੱਥੇ ਬਾਥਰੂਮ ਬਣਨਾ, ਇੱਥੇ ਕਿਚਨ ਬਣਨੀ ਆ, ਇੱਥੇ ਬੈੱਡਰੂਮ ਬਣਨਾ, ਵੀ ਤੁਹਾਡੀ ਕੋਠੀ ਤਿਆਰ ਹੋ ਜਾਏਗੀ ਤੇ ਜਾਂ ਤੁਹਾਨੂੰ ਕਰਵਾਉਣੀ ਪਏਗੀ? ਕਰਵਾਉਣੀ ਪਏਗੀ ਨਾ। ਇਸੇ ਤਰ੍ਹਾਂ ਹੀ ਜਪੁਜੀ ਸਾਹਿਬ ਆ, ਬਾਬੇ ਨਾਨਕ ਨੇ ਤੁਹਾਨੂੰ ਲਿਖ ਕੇ ਦਿੱਤਾ ਹੋਇਆ ਵੀ ਤੁਸੀਂ ਉਹ ਕੰਮ ਕਰੋ, ਫਿਰ ਤੁਹਾਨੂੰ ਸਫਲਤਾ ਮਿਲੇਗੀ। ਇਸੇ ਕਰਕੇ ਮੈਂ ਆਖਿਆ ਵੀ ਛੱਡ ਦਿਓ ਜਪੁਜੀ ਸਾਹਿਬ ਪੜ੍ਹਨਾ, ਤੁਹਾਨੂੰ ਜਪੁਜੀ ਸਾਹਿਬ ਦੀ ਸਮਝ ਨਹੀਂ ਆਉਣੀ। ਮੈਂ ਐਵੇਂ ਨਹੀਂ ਆਖ ਦਿੱਤਾ, ਮੈਂ ਚੰਗੀ ਤਰ੍ਹਾਂ ਜਪੁਜੀ ਸਾਹਿਬ ਨੂੰ ਸਮਝ ਕੇ ਫੇਰ ਆਖਿਆ। ਹੁਣ ਮੈਨੂੰ ਜਪੁਜੀ ਸਾਹਿਬ ਵਾਰ-ਵਾਰ ਪੜ੍ਹਨ ਦੀ ਜ਼ਰੂਰਤ ਨਹੀਂ, ਹੁਣ ਮੈਂ ਉਹ ਕੰਮ ਕਰਨ ਡਿਆਂ ਵੀ ਜਿਹੜੇ ਜਪੁਜੀ ਸਾਹਿਬ ਦੇ ਵਿੱਚ ਲਿਖੇ ਹੋਏ ਆ। ਪਰ ਤੁਸੀਂ ਤੁਸੀਂ ਤੇ ਜਪੁਜੀ ਸਾਹਿਬ ਨੂੰ ਪੜ੍ਹ ਕੇ ਕੰਮ ਸਾਰੇ ਜਪੁਜੀ ਸਾਹਿਬ ਦੇ ਉਲਟ ਕਰੀ ਜਾਂਦੇ ਆ। ਇਹਦਾ ਮਤਲਬ ਆ ਜਪੁਜੀ ਸਾਹਿਬ ਦੀ ਅਜੇ ਤੱਕ ਤੁਹਾਨੂੰ ਸਮਝ ਨਹੀਂ ਆਈ। ਕਈ ਸੌ ਸਾਲ ਹੋ ਗਏ ਆ ਸਿੱਖ ਕੌਮ ਨੂੰ ਜਪੁਜੀ ਸਾਹਿਬ ਪੜ੍ਹਦਿਆਂ ਨੂੰ, ਪੀੜ੍ਹੀ ਦਰ ਪੀੜ੍ਹੀ ਲੋਕ ਜਪੁਜੀ ਸਾਹਿਬ ਹੀ ਪੜ੍ਹੀ ਜਾਂਦੇ ਆ। ਜੇ ਤੁਹਾਡੇ ਬਜ਼ੁਰਗਾਂ ਨੂੰ ਜਪੁਜੀ ਸਾਹਿਬ ਦੀ ਸਮਝ ਨਹੀਂ ਆਈ ਜਾਂ ਤੁਹਾਨੂੰ ਜਪੁਜੀ ਸਾਹਿਬ ਦੀ ਸਮਝ ਨਹੀਂ ਆਈ, ਤਾਂ ਫਿਰ ਤੁਸੀਂ ਅੱਗੋਂ ਆਪਣੇ ਬੱਚਿਆਂ ਨੂੰ ਕਿਉਂ ਪੜ੍ਹਾਉਂਦੇ ਆ? ਹੁਣ ਮੰਨ ਲਓ ਤੁਸੀਂ ਬੱਚੇ ਨੂੰ ਸਕੂਲ ਪੜ੍ਹਨ ਵਾਸਤੇ ਭੇਜਦੇ ਆ, ਬੱਚਾ ਤੁਹਾਡਾ ਪੜ੍ਹਾਈ ਦੇ ਵਿੱਚ ਨਲਾਇਕ ਆ, ਤੁਹਾਨੂੰ ਮਾਸਟਰ ਵੀ ਦੱਸ ਦਿੰਦਾ ਵੀ ਇਹਨੇ ਪੜ੍ਹਨਾ ਪੁੜ੍ਹਨਾ ਹੈ ਨੀਗਾ, ਇਹ 'ਤੇ ਖਰਚਾ ਨਾ ਕਰੋ, ਟਾਈਮ ਖਰਾਬ ਨਾ ਕਰੋ, ਇਹਨੂੰ ਕੋਈ ਨਾ ਕੋਈ ਕੰਮ ਸਿਖਾ ਦਿਓ। ਫਿਰ ਤੁਸੀਂ ਕੀ ਕਰੋਗੇ? ਤੁਸੀਂ ਉਹਨੂੰ ਕੋਈ ਕੰਮ ਸਿਖਾਓਗੇ ਨਾ, ਉਹੀ ਕੰਮ ਕਰੋਗੇ ਨਾ ਵੀ ਜਿਹਦੇ ਵਿੱਚ ਤੁਹਾਡਾ ਫਾਇਦਾ ਹੋਏਗਾ, ਕਿਉਂਕਿ ਤੁਹਾਨੂੰ ਸਮਝ ਆ ਗਈ ਆ, ਤੁਹਾਨੂੰ ਮਾਸਟਰ ਨੇ ਸਮਝਾ ਦਿੱਤਾ। ਇਸੇ ਤਰ੍ਹਾਂ ਜਪੁਜੀ ਸਾਹਿਬ ਵੀ ਤੁਹਾਨੂੰ ਕੁਝ ਸਮਝਾ ਰਿਹਾ, ਪਰ ਤੁਹਾਡਾ ਸਾਰੇ ਦਾ ਸਾਰਾ ਜ਼ੋਰ ਜਪੁਜੀ ਸਾਹਿਬ ਨੂੰ ਪੜ੍ਹਨ ਤੇ ਲੱਗਾ ਹੋਇਆ। ਜਿੱਦਣ ਤੁਹਾਨੂੰ ਜਪੁਜੀ ਸਾਹਿਬ ਦੀ ਸਮਝ ਆ ਗਈ ਨਾ, ਫਿਰ ਤੁਹਾਡੇ ਬੱਚਿਆਂ ਨੂੰ ਜਪੁਜੀ ਸਾਹਿਬ ਪੜ੍ਹਨ ਦੀ ਜ਼ਰੂਰਤ ਨਹੀਂ ਪੈਣੀ। ਤੁਹਾਡਾ ਪੜ੍ਹਿਆ ਹੋਇਆ ਜਪੁਜੀ ਸਾਹਿਬ ਹੀ ਤੁਹਾਡੇ ਬੱਚਿਆਂ ਦੇ ਵਿੱਚੋਂ ਨਜ਼ਰ ਆਏਗਾ। ਇੰਨੀ ਤਾਕਤ ਤਾਂ ਹੈ ਜਪੁਜੀ ਸਾਹਿਬ ਦੇ ਵਿੱਚ। ਜਪੁਜੀ ਸਾਹਿਬ ਕੋਈ ਪਾਠ ਜਾਂ ਕੋਈ ਮੰਤਰ ਨਹੀਂਗਾ। ਜਪੁਜੀ ਸਾਹਿਬ ਤਾਂ ਇੱਕ ਪਰਮਾਤਮਾ ਦੇ ਵੱਲੋਂ ਭੇਜਿਆ ਹੋਇਆ ਸੁਨੇਹਾ, ਇੱਕ ਮੈਸੇਜ ਆ ਤੁਹਾਡੇ ਸਾਰਿਆਂ ਦੇ ਵਾਸਤੇ। ਪਰ ਧਰਮ ਦੇ ਠੇਕੇਦਾਰਾਂ ਨੇ ਇਹਨੂੰ ਮੰਤਰ ਬਣਾ ਕੇ ਇਕੱਲਾ ਸਿੱਖਾਂ ਦੇ ਅੱਗੇ ਪੇਸ਼ ਕਰਕੇ ਦੇ ਦਿੱਤਾ, ਉਹ ਵੀ ਆਪਣੇ ਫਾਇਦੇ ਵਾਸਤੇ। ਇਕੱਲਾ ਸਿੱਖਾਂ ਨੂੰ ਪਰੋਸ ਕੇ ਦੇ ਦਿੱਤਾ, ਉਹ ਵੀ ਮੰਤਰ ਦੇ ਰੂਪ ਦੇ ਵਿੱਚ ਪੂਰੀ ਇਨਸਾਨੀਅਤ ਦਾ ਸੁਨੇਹਾ। ਤੇ ਸਿੱਖਾਂ ਨੇ ਵੀ ਉਹਨੂੰ ਮੰਤਰ ਦੇ ਰੂਪ ਦੇ ਵਿੱਚ ਹੀ ਮੰਨ ਲਿਆ ਤੇ ਹੁਣ ਕਰੀ ਜਾਂਦੇ ਆ ਰੋਜ਼ ਸਵੇਰੇ ਉੱਠ ਕੇ ਜਪੁਜੀ ਸਾਹਿਬ ਦਾ ਜਾਪ। ਸਮਝ ਕਿਸੇ ਨੂੰ ਵੀ ਨਹੀਂ ਆਉਂਦੀ। ਜਪੁਜੀ ਸਾਹਿਬ ਨੂੰ ਪਾਠ ਜਾਂ ਕੋਈ ਮੰਤਰ ਸਮਝ ਕੇ ਨਾ ਪੜ੍ਹੋ, ਜਪੁਜੀ ਸਾਹਿਬ ਨੂੰ ਪਰਮਾਤਮਾ ਦਾ ਮੈਸੇਜ ਸਮਝ ਕੇ ਪੜ੍ਹੋ, ਫਿਰ ਤੁਹਾਨੂੰ ਸਮਝ ਜਲਦੀ ਆਏਗੀ। ਜਿਵੇਂ ਮੰਨ ਲਓ ਤੁਹਾਨੂੰ ਕਿਸੇ ਸੱਜਣ ਮਿੱਤਰ ਜਾਂ ਰਿਸ਼ਤੇਦਾਰ ਦਾ ਖੱਤ ਆਉਂਦਾ, ਮੈਸੇਜ ਆਉਂਦਾ, ਤੇ ਤੁਸੀਂ ਉਹਨੂੰ ਵਾਰ-ਵਾਰ ਥੋੜ੍ਹਾ ਪੜ੍ਹਦੇ ਆ। ਇੱਕ ਵਾਰ ਪੜ੍ਹਨ ਦੇ ਨਾਲ ਤੁਹਾਨੂੰ ਸਾਰੀ ਸਮਝ ਆ ਜਾਂਦੀ ਆ ਵੀ ਉਹਨੇ ਤੁਹਾਡੇ ਵਾਸਤੇ ਕੀ ਲਿਖਿਆ, ਚੰਗਾ ਜਾਂ ਮਾੜਾ। ਜੇ ਚੰਗਾ ਹੋਵੇ ਤਾਂ ਤੁਸੀਂ ਖੁਸ਼ ਹੋ ਜਾਂਦੇ ਆ, ਜੇ ਮਾੜਾ ਹੋਵੇ ਤਾਂ ਤੁਸੀਂ ਦੁਖੀ ਹੋ ਜਾਂਦੇ ਆ। ਉਸੇ ਟਾਈਮ ਤੁਹਾਡੇ ਚਿਹਰੇ ਤੋਂ ਪਤਾ ਲੱਗਣ ਲੱਗ ਪੈਂਦਾ ਵੀ ਤੁਸੀਂ ਖੁਸ਼ ਆ ਜਾਂ ਦੁਖੀ ਆ। ਫਿਰ ਜਪੁਜੀ ਸਾਹਿਬ ਤੁਹਾਨੂੰ ਵਾਰ-ਵਾਰ ਪੜ੍ਹਨ ਦੀ ਜ਼ਰੂਰਤ ਕਿਉਂ ਪੈਂਦੀ ਆ? ਇਹਦਾ ਮਤਲਬ ਆ ਜਪੁਜੀ ਸਾਹਿਬ ਦੀ ਤੁਹਾਨੂੰ ਸਮਝ ਨਹੀਂ ਆ ਰਹੀ। ਜਪੁਜੀ ਸਾਹਿਬ ਨੂੰ ਪੜ੍ਹਨ ਵਾਲਿਆਂ ਦੀ ਜਾਂ ਕਰਨ ਵਾਲਿਆਂ ਦੀ ਲਾਈਨ ਦੇ ਵਿੱਚ ਸ਼ਾਮਲ ਨਾ ਹੋਵੋ, ਜਪੁਜੀ ਸਾਹਿਬ ਨੂੰ ਸਮਝਣ ਵਾਲਿਆਂ ਦੀ ਲਾਈਨ ਦੇ ਵਿੱਚ ਸ਼ਾਮਲ ਹੋਵੋ, ਜਿੱਥੇ ਬਾਬਾ ਨਾਨਕ ਖੁਦ ਬੈਠਾ ਹੋਇਆ। ਮੈਨੂੰ ਲੱਗਦਾ ਮੇਰੀ ਗੱਲ ਦੀ ਤੁਹਾਨੂੰ ਸਮਝ ਆ ਗਈ ਹੋਣੀ ਆ। ਚਲੋ ਮੈਂ ਇੱਕ ਉਦਾਹਰਨ ਹੋਰ ਦੇ ਦਿੰਨਾ। ਜਿਵੇਂ ਤੁਸੀਂ ਬਿਮਾਰ ਹੋ ਜਾਂਦੇ ਆ, ਤੁਸੀਂ ਡਾਕਟਰ ਦੇ ਕੋਲ ਜਾਂਦੇ ਆ, ਡਾਕਟਰ ਤੁਹਾਨੂੰ ਪਰਚੀ ਦੇ ਉੱਤੇ ਦਵਾਈਆਂ ਲਿਖ ਕੇ ਦੇ ਦਿੰਦਾ ਵੀ ਆਹ ਦਵਾਈਆਂ ਲੈ ਲਾ, ਤੂੰ ਠੀਕ ਹੋ ਜਾਏਗਾ। ਪਰ ਤੁਸੀਂ ਉਹ ਦਵਾਈਆਂ ਨਹੀਂ ਖਰੀਦਦੇ, ਤੁਸੀਂ ਰੋਜ਼ ਪਰਚੀ ਨੂੰ ਖੋਲ੍ਹ ਕੇ, ਪੜ੍ਹ ਕੇ, ਵੇਖ ਕੇ ਰੱਖ ਦਿੰਦੇ ਆ, ਤਾਂ ਫਿਰ ਤੁਹਾਡੀ ਬਿਮਾਰੀ ਕਿੱਦਾਂ ਠੀਕ ਹੋ ਜਾਏਗੀ? ਨਹੀਂ ਨਾ ਹੋਏਗੀ। ਇਸੇ ਤਰ੍ਹਾਂ ਹੀ ਜਪੁਜੀ ਸਾਹਿਬ ਆ।